ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਵੀਡੀਓ 'ਚ। ਤੇ ਮੇਰੇ ਵੀਡੀਓ ਵੇਖਣ ਵਾਲੇ ਭੈਣ ਭਰਾਵਾਂ ਨੂੰ ਤਾਂ ਦਿਲ ਤੋਂ ਧੰਨਵਾਦ। ਜਿਹੜੇ ਮੇਰੇ ਵੀਰ ਨਵੇਂ ਆਏ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿਨ੍ਹਾਂ ਕੀਤਾ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਤੇ ਬਾਕੀ ਕੰਮ ਚੈੱਕ ਕਰੋ, ਸਕੂਨ ਨਾਲ, ਤਸੱਲੀ ਨਾਲ, ਖੁਸ਼ੀ ਨਾਲ ਕੰਮ ਜਿਹੜਾ ਹੋ ਜਾਣਾ ਨਾ, ਚਾਹਤ ਨਾਲ ਕੰਮ ਜਿਹੜਾ ਹੋਣਾ ਵਾ, ਉਹਦੇ ਨਾਲ ਦੀ ਰੀਸ ਨਹੀਂ ਹੈਗੀ। ਬਾਕੀ ਬੰਦਾ ਆਪਣਾ ਲੱਗ ਰਿਹਾ ਪੈਪ ਫਿੱਟ ਕਰਨ। ਪੈਪ ਕਰਦੇ ਆ ਫਿੱਟ, ਆਡਾਂ ਭਰ ਭਰ ਕੇ ਥੱਲੇ ਵੀ ਕਰਾਂਗੇ, ਆਡਾਂ ਭਰ ਕੇ ਛੱਡ ਦਿਆਂਗੇ, ਗਿੱਲੀਆਂ ਕਰ ਦਾਂਗੇ ਆਡਾਂ ਇੱਕ ਵਾਰੀ, ਫੇਰ ਪਾਣੀ ਲਾ ਦਿਆਂਗੇ ਇਹਨੂੰ। ਬਸ ਪੈਪ ਦੇਖ ਲੈਣਾ ਕਿੰਨਾ ਕੁ ਚੌੜਾ, ਜ਼ਿਆਦਾ ਖੁੱਲਾ ਨਾ ਕਰੀ, ਫਿਰ ਖੁੱਲੇ ਤੋਂ ਰੋੜ ਪੈਣ ਲੱਗ ਪੈਣਾ ਈ।
ਟੱਪੇ ਦਾ ਰੱਖਿਆ।
ਟੱਪੇ ਦਾ ਪੈਪ ਦਾ ਵੇਖ ਲੈਣਾ ਕਿੰਨੇ, ਛੇ ਇੰਚੀ, ਸੱਤ ਇੰਚੀ, ਅੱਠ ਇੰਚੀ, ਉਹਨਾਂ ਉਹਨਾਂ ਰੱਖੀ, ਜ਼ਿਆਦਾ ਨਾ ਕਰੀ ਫਿਰ। ਤੇ ਇਥੋਂ ਨੀਵਾਂ ਨਾ ਜ਼ਿਆਦਾ ਕਰੀ, ਨੀਵੇਂ ਜ਼ਿਆਦਾ ਨੇ ਰੋੜ ਪਾ ਲੈਣਾ ਫਿਰ। ਪਰਲੇ ਪਾਸੇ ਹੋ ਗਏ, ਪਰਲੇ ਪਾਸੇ ਹੋ ਗਏ, ਆੜ ਦੇ ਬਰਾਬਰ ਜੀ ਨਾ ਖਿੱਚ ਲੈ ਬਸ, ਬਹੁਤ
ਆੜ ਦੇ ਬਰਾਬਰ ਤੋਂ
ਬਸ ਠੀਕ ਆ। ਰੱਖ ਕੇ ਵੇਖ, ਪੈਪ ਰੱਖ ਕੇ ਵੇਖ ਨਾ ਪੂਰਾ ਪੂਰਾ। ਇਹ ਜਿਹੜਾ ਜ਼ਿਆਦਾ ਆਪਾਂ ਖੁੱਲਾ ਕਰਕੇ ਉਹਨੂੰ ਕਰ ਕਰਕੇ ਰੱਖੀਦਾ, ਉਦੋਂ ਫਿਰ ਡੰਡ ਲੈ ਜਾਂਦੀ, ਉਹ ਸਾਰਾ ਰੋੜ ਦਿੰਦਾ ਪਾਣੀ ਜੇ।
ਆੜ ਨੂੰ ਕੇ ਅੰਦਰ
ਇਹਨੂੰ ਐ ਨੂੰ ਰੱਖ, ਐ ਨੂੰ ਰੱਖਾਂਗੇ ਤੇ ਇੱਕ ਆੜ ਨਾ ਰੋੜੂ, ਇੱਕ ਟੋਆ ਨਾ ਪਾਊ। ਗਾਂਹ ਕਰ ਹੋਰ ਇਹਨੂੰ ਥੋੜਾ ਜਿਹਾ, ਬਸ। ਹੁਣ ਇਦਾਂ ਕਰ, ਇੱਕ ਮਿੰਟ, ਇਹਨੂੰ ਕੱਢ ਕੇ ਇੱਥੋਂ ਮਾੜਾ ਮਾੜਾ ਇੱਥੋਂ ਸਾਫ਼ ਕਰਕੇ ਫੇਰ ਜਿਹੜੀ ਨਾਲ ਮਿੱਟੀ ਠੋਕੀ ਜਾਵੇ, ਮਾੜਾ ਨੀਵਾਂ ਕਰਕੇ ਥੱਲੇ ਮਿੱਟੀ ਪੈ ਜੇ ਮਾੜੀ, ਬਸ ਫੇਰ ਸੈੱਟ ਵਾ।
ਦੱਸ ਵੀ ਮਾੜਾ ਜਿਹਾ ਕਿਸਾਨ ਭਰਾਵਾਂ ਨੂੰ।
ਕਿਸਾਨ ਭਰਾਵਾਂ ਨੂੰ ਦੱਸਣ ਡਿਆ ਵੀ ਬੰਦੇ 'ਚ ਨਾ ਨੀਤ ਜਿਹੜੀ ਬੰਦੇ ਦੀ ਕੰਮ ਕਰਨ ਵਾਲੀ ਹੋਣੀ ਚਾਹੀਦੀ ਹੈ।
ਮੱਕੀ ਲਾਤ ਕਰਤੀ ਸੀ ਚਾਲੂ ਜੀ।
ਕਰਤੀ ਜੀ ਚਾਲੂ ਮੱਕੀ ਤੇ ਬੰਦੇ ਮੈਂ ਸਾਡੇ ਲੱਗੇ ਆ ਤੇ ਹਜੇ ਅਸੀਂ ਪੈਲੀ ਵਾਹੁਣੀ ਜਾ ਕੇ, ਤੇ ਬੰਦੇ ਸਾਡੇ ਨਾਲ ਇਦਾਂ ਹੱਸਦੇ ਨੇ ਤੇ ਛੇੜਖਾਨੀ ਇੱਕ ਦੂਜੇ ਦੇ, ਤੇ ਕੰਮ ਕਰਕੇ ਰਾਜੀ ਹੈ ਨਹੀਂ।
ਵੇਖਣ ਵਾਲੇ ਨੇ ਆਖਣਾ ਇਹ ਫੌਜੀ ਕੀ ਕਰਦਾ ਹੈ, ਬੰਦੇ ਕੰਮ ਲੱਗੇ ਨੇ, ਦਾ ਕੰਮ ਨਹੀਂ ਕਰ।
ਬੰਦੇ ਕੰਮ ਲੱਗੇ ਤੇ ਫੌਜੀ ਸਾਹਿਬ ਹੁਣੀ ਬੈਠੇ ਆ।
ਫੌਜੀ ਸਾਹਿਬ ਹੁਣਾਂ ਨੇ ਬਹਿਣਾ ਹੀ ਹੈ।
ਫੌਜੀ ਸਾਹਿਬ ਹੁਣੀ ਬੈਠੇ ਆ।
ਬੰਦੇ ਕਾਹਦੇ ਭਰਾ ਨੇ ਆਪਣੇ ਯਾਰ। ਬੰਦੇ ਉਹ ਹੁੰਦੇ ਹੁੰਦੇ ਆ ਜਿਹੜੇ ਆਪਾਂ ਭਈਏ ਭਈਏ ਰੱਖੇ ਹੋਣ, ਤੇ ਆਪਾਂ ਸਾਰੇ Punjabi ਆ, ਭਰਾ ਜੇ ਸਾਰੇ। ਖਿੱਚ ਕੇ ਰੱਖੋ ਕੰਮ ਨੂੰ, ਖਿੱਚ ਕੇ।
ਦੱਸੋ ਮਾੜੀ ਜੀ ਕਿਸਮ ਕਿਹੜੀ ਲਾਈ ਆ?
ਇਹ ਦੱਸਿਆ ਕੀ ਕਹਿੰਦੇ, ਕਿਸਮ ਲਾਈ ਬਾਨਵੇਂ ਜ਼ੀਰੋ ਅੱਠ। ਇਹ ਨਾ ਇਹ ਕਹਿੰਦੇ ਆ, ਮੈਨੂੰ ਬਹਾਨਾ ਲਾ ਦੇਣਗੇ ਕਹੀ ਗਰਮ ਹੋ ਗਈ ਏ, ਵੀ ਕਹੀਆਂ ਕਦੀ ਗਰਮ ਹੋਈਆਂ ਵਾ।
ਇਹ ਸੀਟੀ ਦਾ
ਦਸ ਬਾਰਾਂ ਟੱਪੇ ਮਾਰਦੇ ਆ ਤੇ ਕਹਿੰਦੇ ਉਹ ਸਾਹ ਲੈ ਲਈਏ, ਸਾਹ ਲੈ ਲਈਏ, ਕਹੀ ਗਰਮ ਹੋ ਗਈ ਏ।
ਹੂੰ।
ਇਹ ਆ ਵੇਖੋ, ਕਈਆਂ ਵੇਖੋ ਇਹਨਾਂ ਚੱਲਦੀਆਂ ਤੇ ਬਹਾਨਾ ਇਹਨਾਂ ਲਾ ਦੇਣਾ। ਹੋਰ ਪੰਜ ਮਿੰਟ ਮਾਰਿਆ, ਜਦੋਂ ਕੈਮਰਾ ਬੰਦ ਕਰਤਾ ਉਦੋਂ ਇਹਨਾਂ ਦੱਸਿਆ ਕੀ ਕਹਿਣਾ, ਉਹ ਯਾਰ ਕਹੀ ਤੇ ਗਰਮ ਹੋ ਗਈ ਏ, ਸਾਹ ਲੈ ਲਈਏ। ਓਏ ਹੁਣ ਕੈਮਰੇ 'ਚ ਇੰਨੀ ਫੁਰਤੀ ਵਿਖਾਉਣ ਡਏ ਨੇ ਵੀ ਸਾਡੇ ਵਰਗਾ ਬੰਦਾ ਹੀ ਕੰਮ ਹੈ ਨਹੀਂ ਦੁਨੀਆ ਦੇ। ਤੇ ਜਦੋਂ ਕੈਮਰਾ ਬੰਦ ਕੀਤਾ ਨਹੀਂ, ਇਹ ਗਾਸ਼ ਖਾ ਕੇ ਡਿੱਗੇ ਨਹੀਂ।
ਕਦੀ ਵੀ ਲੈ ਕੇ ਆਓ ਤੁਸੀਂ।
ਹੂੰ ਹੁਣ ਸਕੰਜਵੀ ਭਾਲਦੇ ਨੇ ਤੇ ਹੁਣ ਇਹਨਾਂ ਨੂੰ ਬਿਸਲੇਰੀ ਦੀ ਪਾਣੀ, ਫਿਲਟਰ ਵਾਲਾ ਪਾਣੀ ਪੀਂਦੇ ਨੇ, ਫਿਲਟਰ ਵਾਲਾ ਪਾਣੀ ਪਿਆ ਇਹਨਾਂ ਨੂੰ। ਤੇ ਹੁਣ ਕਹੀ ਜਾਂਦੇ ਨੇ ਵੀ ਲਿਆਓ ਸਾਨੂੰ। ਚਲੋ ਖੁਸ਼ ਰਹਿਣ। ਲਓ ਮਿੱਤਰੋ, ਸਾਰੇ ਜਣੇ ਕਮੈਂਟ ਕਰਕੇ ਦੱਸਿਓ ਵੀ John Deere ਦੀ ਕਲੱਚ ਪਲੇਟ ਕਾਹਤੋਂ ਜਾਂਦੀ ਹੈ, ਇਹ ਜ਼ਰੂਰ ਦੱਸਿਓ। ਇੱਧਰ ਆਪਾਂ ਵੀ ਸਰਵਿਸ ਕਰਾਉਣ ਡਏ। ਕਲੱਚ ਪਲੇਟ ਦੱਸਿਓ ਜ਼ਰੂਰ ਵੀ ਕਿਉਂ ਜਾਂਦੀ ਹੈ ਐਡੀ ਛੇਤੀ John Deere ਦੀ। ਬੜੇ ਵਿਦਵਾਨ ਬੈਠੇ ਨੇ, ਆਪੀ ਦੱਸਣਗੇ ਕਮੈਂਟ ਕਰਕੇ ਕਾਰਨ ਕੀ ਹੈ। ਪੰਜਾਹ ਪੰਜਾਹ ਡੀ। ਲਓ ਮਿੱਤਰ ਪਿਆਰਿਓ। ਹਾਂ ਨਹੀਂ, ਮੋਦੀ ਤੇ ਰਹਿੰਦਾ ਵਾ ਜਲੰਧਰ, ਉਹ ਡਾਕਟਰ ਬਣਿਆ, ਉਹ ਡਾਕਟਰ। ਹਾਂ, ਉਹ ਦੂਜਾ ਹੁਣ ਮਿਲਿਆ ਯਾਰ, ਮੇਰੇ ਨਾਲ ਹੀ ਆਇਆ ਵਾ। ਉਹ ਗਿਆ ਅਸੀਂ ਸਰਵਿਸ ਕਰਾਉਣ ਗਏ ਆ ਤੇ ਉਹ ਉੱਥੇ ਸ਼ਹਿਰੋਂ ਆਇਆ ਸੀ। ਉਹਨੂੰ ਕੀ ਕੱਲ੍ਹ ਨੂੰ ਚੱਕ ਲਿਆਵਾਂਗਾ ਗੁੱਲੂ ਨੂੰ, ਗੁੱਲੂ ਚੱਕ ਲਿਆਵਾਂਗਾ ਜਿਹਨੂੰ ਕਹੇਗਾ। ਲਓ ਮਿੱਤਰ ਪਿਆਰੇ, ਬਸ ਲਾਸਟ ਵਾਲਾ ਗੇੜਾ ਰਹਿ ਗਿਆ ਅੱਜ, ਬਸ ਭਰਨ ਦੇ ਆ। ਭਰੀਆਂ ਬਹੁਤ ਵੱਡੀਆਂ ਵੱਡੀਆਂ ਪਾਉਂਦੇ। ਉਹ ਕੋਈ ਤਾਂ ਇਕੱਲਾ ਹੀ ਚੱਕ ਲਿਆ, ਕਈਆਂ ਦੋ ਦੋ ਜਣਿਆਂ ਚੁਕਾਉਣੇ ਪੈਂਦੇ। ਬਾਕੀ ਉਧਰ ਵੀ ਲੇਬਰਾਂ ਅਜੇ ਲੱਗੀਆਂ, ਗੰਨਾ ਖੜਾ ਅਜੇ ਚੱਲ ਰਿਹਾ ਬਸ ਕੰਮ। ਆਪਣਾ ਵੀ ਇੱਕ ਜੇੜੀ ਆ ਰਿਹਾ ਬਸ।
ਲਓ ਮਿੱਤਰੋ, ਆਪਾਂ ਗੱਲ ਕਰਦੇ ਹਾਂ ਵੀ John Deere ਕਲੱਚ ਕਿਉਂ ਖਾਂਦਾ ਇਹਨਾਂ John Deere ਦੇ। ਜੇ ਤੇ ਆਪਾਂ ਹੁਣ ਜਿੱਦਾਂ ਮੰਨ ਲਓ ਕਿਰਾਇਆ ਕਰੁਇਆ ਮਾਰਦੇ ਹਾਂ, ਜੇ ਤੇ ਪੈਰ ਇਹਦੇ ਕਲੱਚ ਤੇ ਰਹਿ ਗਿਆ ਸਾਰੀ ਦਿਹਾੜੀ, ਫਿਰ ਇਹਦਾ ਕੰਮ ਹੋ ਗਿਆ, ਫਿਰ ਸ਼ਾਮ ਨੂੰ ਇਹਨੇ ਟਾਈਟ ਹੋ ਜਾਣਾ। ਪਲੇ ਕਮ ਸੇ ਕਮ ਪਲੇ ਜ਼ਰੂਰੀ ਇਹਦੇ 'ਚ। ਹੁਣ ਸਾਡੇ ਨਾਲ ਕਈ ਵਿਗਿਆਨੀ ਹੋਣੇ ਨੇ ਉਹਨਾਂ 'ਚ, ਕਿਉਂਕਿ ਇੰਨੀ ਪਲੇ ਲਾਜ਼ਮੀ ਹੈ, ਇੰਨੀ ਪਲੇ। ਆਪਣਾ ਦੂਜਾ Tractor ਆਉਂਦਾ, ਤੁਹਾਨੂੰ ਦਿਖਾਉਣਾ ਹੁਣ ਮੈਂ ਵੀਡੀਓ 'ਚ। ਆਉਣ ਡਿਆ ਲੈ ਕੇ ਸਹੀ ਇੱਧਰ, ਉਹਦੇ 'ਚ ਪਲੇ ਨਹੀਂ ਤੇ ਉਹ ਟਾਈਟ ਹੋ ਗਿਆ, ਟਾਈਟ ਹੋ ਗਿਆ, ਕਲੱਚ ਟਾਈਟ ਹੋ ਗਿਆ, Tractor ਤੁਰਨਾ ਹੀ ਬੰਦ ਹੋ ਗਿਆ, ਕਿਉਂਕਿ ਪਲੇ ਇਹਨਾਂ 'ਚ ਜ਼ਰੂਰੀ ਏ। ਤੇ ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ, ਸਹੀ ਸਲਾਮਤ। ਬਸ ਆਹ ਕੱਢ ਲਈਏ ਟਰਾਲੀ, ਕਿਉਂਕਿ ਆ ਹੁਣ ਆਹ ਵੇਖਣ ਨੂੰ ਤਾਂ ਥਾਂ ਪੱਕਾ ਲੱਗਦਾ, ਵਧੀਆ ਲੱਗਦਾ, ਪਰ ਚੂਹਿਆਂ ਦੀਆਂ ਖੁੱਡਾਂ ਬਹੁਤ। ਤੇ ਲਾਸਟ ਗੇੜਾ ਆਪਣਾ। ਲਓ ਮਿੱਤਰੋ, ਬਾਰਿਸ਼ ਨੇ ਕਰਾਤਾ ਲੇਟ। ਚੱਲਦੇ ਆ ਹੁਣ ਆਪਾਂ ਟਰਾਲੀ ਲੈ ਕੇ ਮਿੱਲ ਦੇ। ਸੂਟ ਆਪਾਂ ਪਾ ਲਿਆ ਬਰਸਾਤੀ, ਚੱਲਦੇ ਆ ਮਿੱਲ ਦੇ, ਦਿਖਾਉਂਦੇ ਆ ਉੱਥੇ ਕਿਆ ਭਿਆ ਕਿਆ ਭਾਅ ਵਿਕਦੀ ਏ। ਬਣੇ ਰਹੋ ਵੀਡੀਓ ਦੇ ਨਾਲ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਹਾਂ, ਹੁਣ ਭਈਏ ਭੁਈਏ ਲੱਗੇ ਆ। ਉਹਦਾ ਨਾ ਕੋਈ ਧੁਰੇ ਧਰੇ ਵਾਲਾ ਜੁਗਾੜ ਕੋਈ ਖਰਾਬ ਹੋ ਗਿਆ, ਜਿੱਦਾਂ ਧੁਰੇ ਧਰੇ ਉਹ ਨਾ ਟਾਇਰ ਟੇਢੇ ਸਿੱਧੇ ਜਿਹੇ ਹੋ ਗਏ ਤਾਂ ਪਲਟੀ, ਉਦਾਂ ਨਹੀਂ ਪਲਟਦੀ। ਆਹ ਦੇਖੋ ਨਾ ਯਾਰ, ਬਹੁਤ ਨੁਕਸਾਨ ਹੋਇਆ। ਨਵੀਂ ਟਰਾਲੀ, ਨਵੀਂ ਟਰਾਲੀ ਇਹ ਆਉਣ ਦੇ ਆਉਣ ਦੇ ਯਾਰ, ਐਂ ਸਾਰਾ ਕੁਝ ਐਂ ਕੜੇਚ ਹੋ ਗਿਆ। ਉਹਦੇ ਧੁਰੇ ਧਾਰੇ ਦਾ ਕੋਈ ਟਾਇਰਾਂ ਟੂਰਾਂ ਦਾ ਕੋਈ ਚੱਕਰ ਪੈ ਗਿਆ, ਤਾਂ ਕਰਕੇ ਬਹੁਤ ਨੁਕਸਾਨ ਹੋਇਆ। ਲਓ ਮਿੱਤਰੋ, ਮਿੱਲ ਦੇ ਸਾਰਿਆਂ ਲਾ ਲਈ ਆਪਣੇ ਤੰਬੂ ਤੁੰਬੂ, ਤੇ ਬੱਦਲ ਵੇਖੋ ਤੁਸੀਂ। ਬਾਕੀ Tractor ਟਰੂਟਰ ਵੀ ਕੱਜ ਲਏ ਸਾਰਿਆਂ। ਚਲੋ, ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ। ਜੀਂਦੇ ਵਸਦੇ ਰਹੋ, ਆਪਣੀ ਮੰਮੀ ਡੈਡੀ ਦਾ ਧਿਆਨ ਜ਼ਰੂਰ ਰੱਖਿਓ। ਰੱਬ ਰਾਖਾ, ਮਿਲਦੇ ਆਂ ਅਗਲੀ ਵੀਡੀਓ 'ਚ। Good bye.